ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। 9 ਤਰੀਕ 11ਵਾਂ ਮਹੀਨਾ ਤੇ 2025 ਅੱਜ ਤਰੀਕ ਹੈ। ਤੇ ਬਈ ਅੱਜ ਆਪਣਾ ਪਲੰਬਰ ਦੇ ਕੰਮ ਤੇ ਛੁੱਟੀ ਹੈ। ਅੱਜ ਆਪਣਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਪਾਂ ਚੱਲੇ ਆ ਤੇ ਫੈਮਿਲੀ ਲੈ ਕੇ ਚੱਲੇ ਆ ਬਾਈ ਨਾਲ। ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਤੁਹਾਨੂੰ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਗੇ। ਤੇ ਬਈ ਆ ਜਾਓ ਫਿਰ ਆਪਾਂ ਚੱਲਦੇ ਆ, ਨਿਕਲਣ ਲੱਗੇ ਆਪਾਂ ਘਰ ਤੋਂ। ਝੰਜੇੜੀ ਪਹੁੰਚ ਗਏ ਬਈ ਆਪਾਂ ਮੇਨ ਰੋਡ ਤੇ, ਆਪਾਂ ਹਾਈਵੇ ਤੇ ਗੱਡੀ ਚੜ੍ਹਾ ਲਈ ਫਤਿਹਗੜ੍ਹ ਸਾਹਿਬ। ਤੇ ਸੰਡੇ ਆ ਬਾਈ, ਸੰਡੇ ਦਾ ਦਿਨ ਅੱਜ ਤੇ ਜਾਮ ਬਹੁਤ ਹੈ ਅੱਜ ਵੀ। ਇਹ ਰੋਡ ਤੇ ਵੀ ਪੂਰਾ ਜਾਮ ਹੈ। ਤੇ ਆਪਾਂ 11, 11:15 ਵਜੇ ਘਰ ਤੇ ਚੱਲੇ ਦੇ ਹਨਾ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਅੱਜ ਤੁਹਾਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਠੰਡਾ ਬੁਰਜ ਦੇ ਸਾਰੇ ਦਰਸ਼ਨ ਕਰਾਉਂਗੇ ਤੁਹਾਨੂੰ ਵੀ ਤੇ ਆਪ ਵੀ ਕਰੂੰਗੇ। ਬੱਸ ਅੱਡੇ ਤੇ ਪਹੁੰਚ ਗਏ ਆਪਾਂ ਤੇ ਇੱਥੇ ਤੇ ਮੰਮੀ ਨੂੰ ਬਿਠਾਇਆ ਗੱਡੀ ਦੇ ਵਿੱਚ। ਤੇ ਉਹ ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂਜੀ ਵਧੀਆ ਜੀ, ਠੀਕ ਹੈ। ਬਹਿ ਜਾਓ ਜੀ, ਬਹਿ ਜਾਓ। ਅਗਮ ਉਹ ਵੀ ਨਾਲੇ ਗਿਆ ਵਾ।
ਕਿਹਾ ਤਾਂ ਮੈਂ ਕਿ ਉਹਨੂੰ ਵੀ ਲੈ ਚੱਲਦੇ ਆ।
ਨਾਲ ਉਹ ਮੱਛਲੀ ਨੂੰ ਗਿਆ। ਹਾਂ, ਸਤਿ ਸ਼੍ਰੀ ਅਕਾਲ, ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਬਲੌਗ ਤੁਹਾਡਾ ਬਣਾ ਰਹੇ ਹਾਂ ਅਸੀਂ ਵੀ ਅੱਜ। ਹਾਂ ਬਸ।
ਹੋਰ ਮਨੇ ਠੀਕ ਠਾਕ?
ਹਾਂਜੀ ਵਧੀਆ ਜੀ, ਠੀਕ ਹੈ।
ਮੈਂ ਕਿਹਾ ਚੱਲੇ ਆ।
ਗਿਆ ਹੋਇਆ ਮੱਛਲੀ ਸੌਦੇ ਲੈਣ ਆਉਣ ਬਾਬਾ ਨੇ।
ਅੱਛਾ ਅੱਛਾ, ਮੈਂ ਕਰਿਆ ਤਾਂ ਫੋਨ ਉਹਨਾਂ ਨੇ।
ਚਲੋ ਮੈਂ ਹੁਣ ਕਹਿ ਕੇ ਹਟੀ ਆ, ਕਹਿੰਦੀ ਮੈਂ ਫੋਨ ਕਰਦੀ ਹਾਂ ਮਨਪ੍ਰੀਤ ਕਹਿੰਦੀ।
ਚੱਲੀਏ। ਰਹਿਮਤ।
ਰਹਿਮਤ ਘਰ ਆ ਭਿੰਦਰ ਨਾਲ ਕੋਲ।
ਠੀਕ ਹੈ, ਠੀਕ ਹੈ। ਚਲੋ ਕੱਲ ਦਾ ਬਲੌਗ ਦੇਖਿਓ, ਉਹਦੇ 'ਚ ਅਸੀਂ ਤੁਹਾਨੂੰ ਦਰਸ਼ਨ ਕਰਾਂਗੇ ਸਾਰੇ। ਠੀਕ। ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ ਆ ਇਹ। ਇੱਥੇ ਤੇ ਆਪਣੀ ਐਂਟਰੀ ਆ ਬਸ ਫਤਿਹਗੜ੍ਹ ਸਾਹਿਬ ਚ ਨਾ। ਠੰਡਾ ਬੁਰਜ ਪਹੁੰਚ ਗਏ ਆਪਾਂ। ਗੱਡੀ ਲਾਉਣੇ ਪਾਰਕਿੰਗ ਦੇ ਵਿੱਚ ਨਾ, ਦੇਖ ਕੇ ਅੱਗੇ ਹੋਊਗੀ ਪਾਰਕਿੰਗ ਕਿ ਪੈਸੇ ਵੀ ਕਰਾਉਣੇ ਆ ਖੁੱਲੇ ਮੱਥਾ ਟੇਕਣ ਜੋਗੇ।
ਦੇਖ ਕਰਾਉਂਗੇ।
ਇੱਧਰ ਹੀ ਲਾ ਦੇਣੀ ਸੀ।
ਕੀ ਜਗ੍ਹਾ ਕਿਤੇ।
ਨਹੀਂ ਤਾਂ ਹੈ ਗੱਡੀ ਉੱਪਰ ਨੂੰ।
ਗੁਰਦੁਆਰਾ ਸਾਹਿਬ ਬਾਈ ਪਹੁੰਚ ਗਏ। ਜੋਤੀ ਸਰੂਪ ਆਪਾਂ ਗਏ ਨਹੀਂ ਪਹਿਲਾਂ, ਆਪਾਂ ਇੱਧਰ ਵਾਲਾ ਗੁਰਦੁਆਰਾ ਮੱਥਾ ਟੇਕ ਆਉਂਗੇ ਤੇ ਠੰਡਾ ਬੁਰਜ ਉਹ ਸਾਹਮਣੇ, ਕਰੋ ਜੀ ਦਰਸ਼ਨ ਤੁਸੀਂ ਵੀ। ਛੋਟੇ ਸਾਹਿਬਜ਼ਾਦਿਆਂ ਵਾਲਾ ਗੁਰਦੁਆਰਾ ਬਾਈ, ਉੱਥੇ ਆਪਾਂ ਮੱਥਾ ਟੇਕ ਕੇ ਆਉਂਗੇ ਪਹਿਲਾਂ ਜਾ ਕੇ, ਫਿਰ ਠੰਡਾ ਬੁਰਜ ਜਾਉਂਗੇ। ਵਾਹਿਗੁਰੂ ਜੀ। ਕਰੋ ਜੀ ਬਾਬਾ ਜੀ ਦਰਸ਼ਨ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਫਤਿਹ ਸਿੰਘ ਜੀ। ਟੇਕਦੇ ਆ ਬਾਈ ਮੱਥਾ। ਦਿਖਾ ਦੇ।
इसके भी
ਆਈ ਨਹੀਂ ਕਰੇ ਕਰਦੇ, ਹੱਥ ਜੋੜ ਚੱਲ। ਵਾਹਿਗੁਰੂ।
ਸਾਰ ਨਾ ਜਾਣਾ ਤੇਰੀ, ਸਾਰ ਨਾ
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਸਾਰ ਨਾ ਜਾਣਾ।
ਹੁਣ ਬਾਈ ਠੰਡਾ ਬੁਰਜ ਮੱਥਾ ਟੇਕਦੇ ਆਪਾਂ ਗੁਰਦੁਆਰਾ ਸਾਹਿਬ 'ਚ ਜਾ ਕੇ।
ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ
ਵਾਹਿਗੁਰੂ। ਮੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ।
ਗੁਰਦੁਆਰਾ ਸ਼੍ਰੀ ਬੀਬਾ ਨਗਰ ਸਾਹਿਬ, ਸ਼੍ਰੋਮਣੀ ਪ੍ਰਬੰਧਕ ਅਕਾਲੀ ਦਲ, ਅਕਾਲੀ ਬੁੱਢਾ ਦਲ ਗੁਰਦੁਆਰਾ ਸਾਹਿਬ ਆ ਜੀ। ਆਪਾਂ ਠੰਡੇ ਬੁਰਜ ਵਿੱਚ ਆਪਾਂ ਜਾ ਆਏ ਤੇ ਲੰਗਰ ਪਾਣੀ ਛਕ ਕੇ ਤੇ ਇੱਧਰ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ। ਵਾਹਿਗੁਰੂ। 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 ਵਾਹਿਗੁਰੂ।
ਹੈ ਜੀ।
ਵਿੱਚ ਹੈ ਨਾ ਨਦੀ ਤੀ ਬਾਬਾ ਜੀ, ਨਦੀ ਤੀ ਉਰੇ ਪਹਿਲਾਂ। ਸਰ ਨਦੀ, ਵਾਹਿਗੁਰੂ ਜੀ ਪਾਤਸ਼ਾਹ। ਵਾਹਿਗੁਰੂ ਜੀ, ਆਪਣਾ ਗੁਰਦੁਆਰਾ ਸਾਹਿਬ ਵਿੱਚ ਜੀ ਆਪਣਾ ਸਾਰੀ ਵੀਡੀਓ ਬਣਾਈ ਆਪਾਂ ਨੇ ਤੇ ਇਤਿਹਾਸ ਤੁਸੀਂ ਬਾਈ ਵੀਡੀਓ ਰੋਕ ਕੇ ਪੜ੍ਹ ਲਿਓ। ਤੇ ਵੀ ਆਪਣਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਗੁਰਦੁਆਰਾ ਜੋਤੀ ਸਰੂਪ ਸਾਹਿਬ। ਚਲੋ ਜੀ ਸੰਗਤੇ, ਮੱਥਾ ਟੇਕੀਏ ਜਾ ਕੇ। ਇੱਧਰ ਬਾਈ ਕਾਰ ਪਾਰਕਿੰਗ ਹੈ। ਚਲੋ, ਚਲੋ। ਹੈਲੋ। क्या हो गया?
ਵਹਾਂ ਚੱਲ ਲੰਗਰ ਮਿਲੂ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੋੜਾ ਘਰ ਤੇ ਗਠੜੀ ਘਰ ਇੱਧਰ ਹੈ, ਖੱਬੇ।
ਜੋਤੀ ਸਰੂਪ ਆਪਣਾ ਬਾਈ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰਿਆ ਏ ਤੇ ਸੋਹਣੇ ਹੋ ਗਏ ਬਾਈ ਅੱਜ ਦੇ ਦਿਨ ਦੇ ਦਰਸ਼ਨ ਆਪਣੇ। ਤੇ ਬਾਈ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਸਮਾਪਤੀ ਕਰੂੰਗੇ ਤੇ ਫਿਰ ਕੱਲ੍ਹ ਨੂੰ ਮਿਲਦੇ ਆਪਣੇ ਕੰਮ ਤੇ ਹੀ ਪਲੰਬਰ ਦੇ। ਤੇ ਅੱਜ ਦੇ ਦਿਨ ਦੇ ਵਿੱਚ ਬਾਈ ਇੰਨਾ ਕੁ ਤਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।